ਰਾਣੀ ਰਾਜਾ ਚੱਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ। ਰਾਣੀ ਰਾਜਾ ਚੱਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ। ਰਾਜਾ ਚਿੜੀਆਂ ਦਾ ਦੁੱਧ ਲਿਆ ਦਿਓ, ਕੱਚ ਦੀ ਲਿਆ ਦਿਓ ਜੀ ਕਾੜਨੀ। ਰਾਜਾ ਚਿੜੀਆਂ ਦਾ ਦੁੱਧ ਲਿਆ ਦਿਓ, ਕੱਚ ਦੀ ਲਿਆ ਦਿਓ ਜੀ ਕਾੜਨੀ। ਰਾਣੀ ਚਿੜੀਆਂ ਦਾ ਦੁੱਧ ਨਾ ਮਿਲਦਾ, ਕੱਚ ਦੀ ਨਾ ਬਣਦੀ ਕਾੜਨੀ। ਰਾਣੀ ਚਿੜੀਆਂ ਦਾ ਦੁੱਧ ਨਾ ਮਿਲਦਾ, ਕੱਚ ਦੀ ਨਾ ਬਣਦੀ ਕਾੜਨੀ। ਰਾਣੀ ਰਾਜਾ ਚੱਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ। ਰਾਣੀ ਰਾਜਾ ਚੱਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ। ਰਾਜਾ ਧਰਤੀ ਦਾ ਮਾਪ ਲਿਆ ਦਿਓ, ਅੰਬਰ ਲਵਾ ਦਿਓ ਜੀ ਪੌੜੀਆਂ। ਰਾਜਾ ਧਰਤੀ ਦਾ ਮਾਪ ਲਿਆ ਦਿਓ, ਅੰਬਰ ਲਵਾ ਦਿਓ ਜੀ ਪੌੜੀਆਂ। ਰਾਣੀ ਧਰਤੀ ਦਾ ਮਾਪ ਨਾ ਆਵੇ, ਅੰਬਰ ਨਾ ਲੱਗਦੀਆਂ ਨੀ ਪੌੜੀਆਂ। ਰਾਣੀ ਧਰਤੀ ਦਾ ਮਾਪ ਨਾ ਆਵੇ, ਅੰਬਰ ਨਾ ਲੱਗਦੀਆਂ ਨੀ ਪੌੜੀਆਂ। ਰਾਣੀ ਰਾਜਾ ਚੱਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ। ਰਾਣੀ ਰਾਜਾ ਚੱਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ। ਰਾਜਾ ਕੀੜੀ ਦਾ ਮਾਸ ਲਿਆ ਦਿਓ, ਜੋਕ ਦੀ ਲਿਆ ਦਿਓ ਪਸਲੀ। ਰਾਜਾ ਕੀੜੀ ਦਾ ਮਾਸ ਲਿਆ ਦਿਓ, ਜੋਕ ਦੀ ਲਿਆ ਦਿਓ ਪਸਲੀ। ਰਾਣੀ ਕੀੜੀ ਦਾ ਮਾਸ ਨਾ ਮਿਲਦਾ, ਜੋਕ ਦੀ ਨਾ ਹੁੰਦੀ ਪਸਲੀ। ਰਾਣੀ ਕੀੜੀ ਦਾ ਮਾਸ ਨਾ ਮਿਲਦਾ, ਜੋਕ ਦੀ ਨਾ ਹੁੰਦੀ ਪਸਲੀ। ਰਾਣੀ ਰਾਜਾ ਚੱਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ।